ਮੈਂ ਕਹਿੰਦਾ ਇਦੂੰ ਘਟੀਆ ਤੇ ਨਿੰਦਣਯੋਗ ਕੋਈ ਗੱਲ ਹੋ ਨਹੀਂ ਸਕਦੀ। ਉਹਨੂੰ ਅਲਫ ਨੰਗਿਆ ਕਰਨਾ, ਉਹਦੇ ਤੇ ਠੰਡਾ ਪਾਣੀ ਪਾਉਣਾ, ਫਿਰ ਕਿਹੜੇ ਕਿਹੜੇ ਅਸੀਂ ਮਤਲਬ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰਦੇ ਹਾਂ? ਕਿਹੜਾ ਮਨੁੱਖੀ ਅਧਿਕਾਰ ਹੈ?
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਅੱਜ ਭਾਨੇ ਸਿੱਧੂ ਦੀ ਰਿਹਾਈ ਹੋਣੀ ਸੀ। ਭਾਨੇ ਸਿੱਧੂ ਨੂੰ ਦੋਸਤੋ 10,000 ਰੁਪਇਆ ਰਿਸ਼ਵਤ ਲੈਣ ਦੇ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸ ਤੋਂ ਬਾਅਦ ਦੋਸਤੋ ਭਾਨੇ ਸਿੱਧੂ ਦੀ ਜ਼ਮਾਨਤ ਹੋ ਗਈ ਸੀ ਤੇ ਅੱਜ ਉਸ ਦੀ ਰਿਹਾਈ ਹੋਣੀ ਸੀ। ਤੇ ਹੁਣ ਦੋਸਤੋ ਭਾਨੇ ਸਿੱਧੂ ਉੱਪਰ ਇੱਕ ਹੋਰ ਚੈਨੀ ਖੋਹਣ ਦੇ ਮਾਮਲੇ ਦਾ ਜੋ ਕੇਸ ਹੈ ਦਰਜ ਕਰਕੇ ਉਸ ਨੂੰ ਰਿਮਾਂਡ ਤੇ ਲੈ ਗਏ ਨੇ। ਤੇ ਨਾਲ ਹੀ ਦੋਸਤੋ ਜੋ ਭਾਨੇ ਸਿੱਧੂ ਦੇ ਦੋਸਤਾਂ ਨੇ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਭਾਨੇ ਸਿੱਧੂ ਉੱਪਰ ਜੋ ਵੀ ਤਸ਼ੱਦਦ ਹੋਇਆ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਉਹ ਲਾਈਵ ਵੀਡੀਓ ਦੇਖੀ ਹੈ, ਇਸ ਪੂਰੇ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਕਿਸਾਨ ਜਥੇਬੰਦੀਆਂ ਨੇ ਆਪਣਾ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਜੇਕਰ ਇਹ ਗੱਲ ਸੱਚ ਹੈ ਤਾਂ ਉਹਨਾਂ ਨੇ ਭਾਨੇ ਸਿੱਧੂ ਦੀ ਹਮਾਇਤ ਦੇ ਵਿੱਚ, ਭਾਨੇ ਸਿੱਧੂ ਦੇ ਹੱਕ ਦੇ ਵਿੱਚ ਖੜ੍ਹਨ ਦਾ ਫੈਸਲਾ ਕੀਤਾ ਹੈ। ਨਾਲ ਹੀ ਦੋਸਤੋ ਜੋ ਭਾਨੇ ਸਿੱਧੂ ਉੱਪਰ ਨਵਾਂ ਕੇਸ ਦਰਜ ਹੋਇਆ ਹੈ ਉਸ ਬਾਰੇ ਭਾਨੇ ਸਿੱਧੂ ਦੇ ਦੋਸਤ sukh jagraon ਨੇ ਪੂਰੀ ਜਾਣਕਾਰੀ ਦਿੱਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ 2 ਦਿਨਾਂ ਤੋਂ ਜਿਹੋ ਜਿਹੀਆਂ ਖਬਰਾਂ ਬਾਹਰ ਨਿਕਲ ਰਹੀਆਂ ਨੇ ਸਾਡੀ ਸਰਕਾਰ ਦੇ ਕਿਰਦਾਰ ਦੇ ਸੰਬੰਧ ਦੇ ਵਿੱਚ, ਅਗਰ ਉਹ ਸਾਰੀਆਂ ਸੱਚੀਆਂ ਨੇ ਤਾਂ ਬੜੀ ਚਿੰਤਾ ਦਾ ਵਿਸ਼ਾ ਹੈ ਸਾਡੇ ਲਈ ਇਹ, ਕਿਉਂਕਿ ਅਸੀਂ ਪਹਿਲਾਂ ਇੱਕ ਵਾਰ ਇਹ ਵੇਖ ਚੁੱਕੇ ਹਾਂ। ਇਹ ਤਕਲੀਫ, ਇਹ ਦਰਦ ਪੰਜਾਬ ਪਹਿਲਾਂ ਹੰਢਾ ਚੁੱਕਿਆ ਹੈ। ਜੇਕਰ ਸੱਚਮੁੱਚ ਜੋ ਅਫਵਾਹਾਂ ਜਾਂ ਖਬਰਾਂ ਨਿਕਲ ਕੇ ਬਾਹਰ ਆ ਰਹੀਆਂ, ਜੋ ਲੋਕ ਚਰਚਾਵਾਂ ਕਰ ਰਹੇ ਨੇ ਕਿ ਥਾਣੇ ਦੇ ਅੰਦਰ ਗ੍ਰਿਫਤਾਰ ਕਰਕੇ ਲਿਜਾ ਕੇ ਭਾਨੇ ਸਿੱਧੂ ਨੂੰ ਜੇਕਰ ਨੰਗਿਆ ਕਰਕੇ ਕੁੱਟਿਆ, ਤੇ ਮੈਂ ਕਹਿੰਦਾ ਬਹੁਤ ਮਾੜੀ ਗੱਲ ਕੀਤੀ ਹੈ। ਔਰ ਜੇਕਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਇਹ ਕਹਿ ਕੇ ਕਿ ਮੈਨੂੰ ਲਾਈਵ ਦਿਖਾਓ, ਮੈਂ ਕਹਿੰਦਾ ਉਸ ਤੋਂ ਵੀ ਮਾੜੀ ਗੱਲ ਹੈ। ਇਹ ਉਸ ਤੋਂ ਵੀ ਮਾੜੀ ਗੱਲ ਹੈ ਕਿ ਕਿਰਦਾਰ ਦੇਖੋ ਕੀ ਹੈ, ਲੈਵਲ ਕੀ ਹੈ। ਜੇ ਸਾਡੇ ਮੁੱਖ ਮੰਤਰੀ ਦੇ ਉੱਤੇ ਤੇ ਤਾਂ ਸਾਨੂੰ ਉਮੀਦ ਹੈ ਕਿ ਜੇ ਕਿਤੇ ਸਾਡੇ ਨਾਲ ਧੱਕਾ ਹੋਏਗਾ, ਪੁਲਿਸ ਧੱਕਾ ਕਰੇਗੀ, ਕਿਸੇ ਪਾਸੋਂ ਪ੍ਰਸ਼ਾਸਨਿਕ ਅਧਿਕਾਰੀ ਕੋਈ ਧੱਕਾ ਕਰਨਗੇ, ਤਾਂ ਅਸੀਂ ਉੱਥੇ ਜਾ ਕੇ ਉਸ ਧੱਕੇ ਨੂੰ ਰੋਕਣਾ ਹੈ। ਉਹ ਸਾਡੇ ਕੋਲ ਇੱਕ ਟਿਕਾਣਾ ਹੈ। ਕਿੱਡੀ ਵੱਡੀ ਪੱਧਰ ਦੇ ਉੱਤੇ ਲੋਕਾਂ ਨੇ ਇਹਨਾਂ ਨੂੰ ਮੈਂਡੇਟ ਦੇ ਕੇ ਇਹ ਸਰਕਾਰ ਬਣਾਈ ਹੈ। ਅਗਰ ਇੱਥੇ ਵੀ ਅੱਜ ਲੋਕਾਂ ਨਾਲ ਇਹ ਗੱਲ ਹੋਣ ਲੱਗਦੀ ਹੈ, ਅਗਰ ਇਹ ਸੱਚ ਹੈ ਤਾਂ ਫਿਰ ਤਾਂ ਬਹੁਤ ਦੁਖਦਾਈ ਗੱਲ ਹੈ ਔਰ ਅਤੀ ਨਿੰਦਣਯੋਗ ਗੱਲ ਹੈ ਇਹ। ਹਾਂ, ਇਹ ਗੱਲ ਵੀ ਧਿਆਨ ਰੱਖਣ ਵਾਲੀ ਹੈ ਕਿ ਜੇਕਰ ਜਿਵੇਂ ਹੁਣ ਕਿਹਾ ਜਾ ਰਿਹਾ ਹੈ ਉਸ ਬੀਬੀ ਵੱਲੋਂ ਕਿ ਮੇਰੇ ਕੋਲੋਂ 10,000 ਰੁਪਈਆ ਦੀ ਉਹਨਾਂ ਨੇ ਮੰਗ ਕੀਤੀ ਜਾਂ ਮੈਥੋਂ 10,000 ਰੁਪਈਆ ਲੈਣ ਦੀ ਗੱਲ ਕੀਤੀ। ਦੇਖੋ, ਮੈਂ ਇਹਦੇ ਤੇ ਵੀ ਅੰਦਰ ਇਹ ਹਾਜ਼ਮ ਨਹੀਂ ਹੋ ਰਹੀ ਗੱਲ ਕਿ 10,000 ਦੀ ਗੱਲ ਹੈ। ਇਹ ਗੱਲ ਬਿਲਕੁਲ ਉਸ ਗੱਲ ਨਾਲ ਮੇਲ ਖਾਂਦੀ ਹੈ ਜਦੋਂ ਪਰਮਿੰਦਰ ਝੋਟੇ ਦੇ ਉੱਤੇ ਇੱਕ ਦੋਸ਼ ਲਾਇਆ ਸੀ ਕਿ ਉਸ ਦੁਕਾਨਦਾਰ ਦੇ ਗੱਲੇ ਚੋਂ ਇਹਨੇ 400 ਰੁਪਈਆ ਕੱਢਿਆ, ਦਿਨ ਦਿਹਾੜੇ ਖੋਹ ਕੇ ਲਿਆ, ਉੱਥੋਂ ਕੱਢ ਕੇ ਲਿਆ, ਉਹਦੇ ਗੱਲੇ ਦੀ ਤਲਾਸ਼ੀ ਲਈ। ਹੁਣ ਗੱਲੇ ਦੀ ਤਲਾਸ਼ੀ ਲਈ, ਜੋ ਕੁਝ ਵੀ ਆ ਉਹਦੀ ਵੀਡੀਓ ਵੀ ਸਾਹਮਣੇ ਆਈ, ਪਰ ਇਹ ਹੈਰਾਨੀ ਦੀ ਗੱਲ ਹੈ ਵੀ 400 ਰੁਪਈਆ ਔਰ 400 ਰੁਪਈਏ ਦੇ ਆਧਾਰ ਦੇ ਉੱਤੇ ਪਰਚਾ ਦਰਜ ਕੀਤਾ। ਕਿੰਨੀ ਚਰਚਾ ਹੋਈ ਇਸ ਗੱਲ ਦੀ ਕਿ ਉਹ 400 ਰੁਪਈਆ ਉਹਨੂੰ ਇੱਕ ਮੈਡੀਸਨ, ਕੋਈ ਦਵਾਈ ਉਹਦੇ ਕੋਲੋਂ ਕੋਈ ਲੈ ਕੇ ਗਿਆ ਸੀ, ਉਹਨੂੰ ਮੋੜਿਆ ਸੀ, ਉਹਦੇ ਪੈਸੇ ਸੀ ਉਹ। ਇਹ ਵੀ ਗੱਲ ਚਰਚਾ ਹੋਈ ਹੈ। ਹੁਣ ਜੇ ਸਰਕਾਰ ਜਾਂ ਸਾਡਾ ਪੁਲਿਸ ਪ੍ਰਸ਼ਾਸਨ ਇਹ ਕਰਦਾ ਹੈ ਨਾ, ਉਹ ਜਿਹੀਆਂ ਸ਼ੱਕੀ ਗੱਲਾਂ ਅੱਜ ਇਹਨੂੰ ਵੀ ਪੱਕਿਆ ਕਰਦੀ ਹੈ ਕਿ ਠੀਕ ਹੈ, ਜੇ ਪਹਿਲਾਂ ਉਦੋਂ ਕਰ ਸਕਦੇ ਨੇ, ਅੱਜ ਵੀ ਕੀਤਾ ਜਾ ਸਕਦਾ ਹੈ। ਅਗਰ ਇਹ ਗੱਲ ਸੱਚ ਹੈ ਜੋ ਭਾਨੇ ਸਿੱਧੂ ਦੇ ਨਾਲ ਕੀਤੀ ਦੀ ਗੱਲ ਆ ਰਹੀ ਹੈ, ਮੈਂ ਕਹਿੰਦਾ ਇਦੋਂ ਘਟੀਆ ਤੇ ਨਿੰਦਣਯੋਗ ਕੋਈ ਗੱਲ ਹੋ ਨਹੀਂ ਸਕਦੀ। ਉਹਨੂੰ ਅਲਫ ਨੰਗਿਆ ਕਰਨਾ, ਉਹਦੇ ਤੇ ਠੰਡਾ ਪਾਣੀ ਪਾਉਣਾ, ਫਿਰ ਕਿਹੜੇ ਕਿਹੜੇ ਅਸੀਂ ਮਤਲਬ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਕਰਦੇ ਹਾਂ? ਕਿਹੜਾ ਮਨੁੱਖੀ ਅਧਿਕਾਰ ਹੈ? ਪਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਜਿਸ ਵੇਲੇ ਸਰਕਾਰ ਤੋਂ ਬਾਹਰ ਸੀ, ਉਦੋਂ ਲੋਕਾਂ ਨਾਲ ਹੁੰਦੀ ਬੇਇਨਸਾਫੀ ਦੇ ਖਿਲਾਫ ਬਹੁਤ ਬੋਲਦੇ ਰਹੇ ਨੇ ਔਰ ਲੋਕਾਂ ਨੂੰ ਇੱਕ ਉਮੀਦ ਸੀ ਕਿ ਅਗਰ ਇਹ ਆਉਣਗੇ ਤਾਂ ਇਹ ਕੁਛ ਇਨਸਾਫ ਹੋਏਗਾ, ਲੋਕਾਂ ਦੀ ਗੱਲ ਸੁਣੀ ਜਾਏਗੀ। ਔਰ ਉਹਨਾਂ ਹਾਲਾਤਾਂ ਦੇ ਵਿੱਚ ਅੱਜ ਹੋ ਕੀ ਰਿਹਾ ਹੈ, ਮੈਨੂੰ ਲੱਗਦਾ ਬਿਲਕੁਲ ਉਲਟ ਹੋ ਰਿਹਾ ਹੈ। ਔਰ ਇਹ ਸਾਡੀ ਸਰਕਾਰ ਨੂੰ ਇਹਦੇ ਤੇ ਮੁੜ ਆਪਣੇ ਆਪ ਦੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਬਾਰ-ਬਾਰ ਗਲਤੀਆਂ, ਬਾਰ-ਬਾਰ ਗਲਤੀਆਂ ਅਗਰ ਇਹ ਹੋਣਗੀਆਂ ਤਾਂ ਫਿਰ ਮਤਲਬ ਲੋਕਾਂ ਦਾ ਵਿਰੋਧ, ਲੋਕਾਂ ਦੀ ਨਾਰਾਜ਼ਗੀ, ਲੋਕਾਂ ਦਾ ਗੁੱਸੇ ਦਾ ਸਾਹਮਣਾ ਸਰਕਾਰ ਨੂੰ ਕਰਨਾ ਪੈ ਸਕਦਾ ਹੈ। ਔਰ ਅਗਲੀ ਗੱਲ ਹੈ, ਜੇਕਰ ਇਹ ਸੱਚ ਹੈ ਤਾਂ ਫਿਰ ਸਾਨੂੰ ਮਜਬੂਰਨ ਉਸ ਨੌਜਵਾਨ ਦੀ ਪਿੱਠ ਤੇ ਖੜਨਾ ਪਏਗਾ, ਅਗਰ ਇਹ ਗੱਲ ਸੱਚ ਹੈ ਤਾਂ। ਸੋ ਇਹਦੀ ਸਰਕਾਰ ਇਹਨੂੰ ਨੰਗਿਆ ਕਰੇ ਇਸ ਗੱਲ ਨੂੰ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕੀ ਸੱਚਮੁੱਚ ਇਹਨੇ ਪੈਸੇ ਉਹਨਾਂ ਦੇ ਕੋਲੋਂ ਮੰਗੇ ਹੈ, ਕੀ ਹੈ ਉਹਦੇ ਕੋਲੇ ਸਬੂਤ, ਉਹ ਸਪਸ਼ਟ ਕਰਨਾ ਚਾਹੀਦਾ, ਲੋਕਾਂ ਦੇ ਸਾਹਮਣੇ ਗੱਲ ਲਿਆਉਣੀ ਚਾਹੀਦੀ ਹੈ। ਦੂਸਰੀ ਗੱਲ, ਕਿ ਜੇਕਰ ਉਹਨੂੰ ਸੱਚਮੁੱਚ ਇਹ ਕੀਤਾ ਹੈ ਤਾਂ ਉਹਨਾਂ ਅਧਿਕਾਰੀਆਂ ਦੇ ਖਿਲਾਫ, ਅਗਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੀ ਬਿਲਕੁਲ ਅਟੈਂਸ਼ਨ ਨਹੀਂ ਸੀ ਉਹ ਕਰਨ ਦੀ ਜਾਂ ਉਹਦੇ ਕੋਈ ਮਤਲਬ ਨਹੀਂ, ਝੂਠੀਆਂ ਨੇ ਗੱਲਾਂ ਕਿ ਮੁੱਖ ਮੰਤਰੀ ਨੂੰ ਬਕਾਇਆ ਗਿਆ ਜਾਂ ਜੋ ਕੁਝ ਹੋਇਆ, ਅਗਰ ਉਹ ਨਹੀਂ ਹੋਇਆ, ਮੁੱਖ ਮੰਤਰੀ ਜੀ ਨੇ ਨਹੀਂ ਕੋਈ ਗੱਲ ਕਹੀ, ਤਾਂ ਫਿਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨੀ ਮੁੱਖ ਮੰਤਰੀ ਜੀ ਦੀ ਡਿਊਟੀ ਬਣਦੀ ਹੈ ਔਰ ਉਹਨਾਂ ਦੀ ਤੁਰੰਤ ਕਾਰਵਾਈ ਕਰਕੇ ਉਹਨਾਂ ਦੇ ਇਨਕੁਆਰੀਆਂ ਖੋਲੇ ਤਾਂ ਕਿ ਕਲੀਅਰ ਹੋ ਜੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ। ਇਹ ਗੱਲ ਦੀ ਅਸੀਂ ਪੰਜਾਬ ਦੇ ਲੋਕ ਉਮੀਦ ਕਰਦੇ ਨੇ ਸਰਕਾਰ ਤੋਂ ਔਰ ਇਸ ਗੱਲ ਦੇ ਉੱਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਪੰਜਾਬੀਓ। ਵਾਹ ਜੀ ਵਾਹ। ਮੈਂ ਇੱਕ ਵਾਰ ਫੋਨ ਟਿਕਾ ਲਵਾਂ ਤੇ ਆਪਾਂ ਫਿਰ ਕਰਦੇ ਹਾਂ ਗੱਲਬਾਤ। ਹਾਂਜੀ, ਆਵਾਜ਼ ਸੈੱਟ ਹੈ ਜੀ? ਦੱਸ ਦਿਓ ਮਾੜਾ ਜਿਹਾ ਪੰਜਾਬੀਓ। ਹਾਂ, ਤੇ ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਹੈ, ਭਾਨਾ ਸਿੰਘ ਸਿੱਧੂ, ਜਿਹਦੇ ਪਹਿਲਾਂ ਇੱਕ ਏਜੰਟਨੀ ਵੱਲੋਂ ਲੁਧਿਆਣਾ ਦੇ ਵਿੱਚ ਪਰਚਾ ਦਰਜ ਕਰਵਾਇਆ ਗਿਆ, ਹੁਣ ਪਟਿਆਲਾ ਜੇਲ੍ਹ ਚੋਂ ਅੱਜ ਬੇਲ, ਆਪਣੇ ਮਲੇਰਕੋਟਲੇ ਜੇਲ੍ਹ ਚੋਂ ਅੱਜ ਬਾਹਰ ਆਉਣਾ ਸੀ, ਭਾਨੇ ਨੇ ਲੈਣ ਜਾਣਾ ਸੀ, ਬੇਲ ਹੋਣੀ ਸੀ ਉਹਦੀ, ਤੇ ਪਹਿਲਾਂ ਲੁਧਿਆਣੇ ਜ਼ਮਾਨਤ ਲੱਗੀ ਤੇ ਹੁਣ ਪਰਚਾ ਹੋਰ ਪਾ ਦਿੱਤਾ ਗਿਆ। ਮੈਂ ਕੁਝ ਕੁ ਸਵਾਲ ਨੇ, ਮੈਂ ਕਿਸੇ ਦੀ ਵਿਰੋਧਤਾ, ਕਿਉਂਕਿ ਹੁਣ ਕੋਈ ਕਹਿਣ ਨੂੰ ਜਾਂ ਕਰਨ ਨੂੰ ਕੁਝ ਨਹੀਂ ਰਹਿ ਗਿਆ ਯਾਰ, ਪਰ ਯਾਰ ਇੰਨਾ ਧੱਕਾ ਯਾਰ, ਨਜਾਇਜ਼ ਧੱਕਾ ਯਾਰ, ਕੀ ਅਸੀਂ ਇਸ ਪੰਜਾਬ ਦੇ ਵਾਸੀ ਨਹੀਂ ਆ? ਅਸੀਂ ਸਰਕਾਰ ਨੂੰ ਵੋਟਾਂ ਨਹੀਂ ਪਵਾਈਆਂ ਜਾਂ ਪਾਈਆਂ, ਜਾਂ ਅਸੀਂ ਫਿਰ ਇਸ ਦੇਸ਼ ਦੇ ਵਿੱਚ ਨਹੀਂ ਰਹਿ ਰਹੇ? ਪੰਜਾਬ ਦੇ ਕਿੰਨੇ ਪਰਸੈਂਟ ਲੋਕ ਨੇ ਜਿਹੜੇ ਕਿ ਇਸ ਪਾਰਟੀ ਨੂੰ ਵੋਟਾਂ ਪਾਈਆਂ ਸੀ? ਦੇਖੋ, ਵੋਟਾਂ ਦੀ ਰਾਜਨੀਤੀ ਹੋਰ ਹੁੰਦੀ ਹੈ, ਗੱਲ ਹੋਰ ਹੁੰਦੀ ਹੈ, ਜਿੱਤ ਹਾਰ ਉਹ ਅਲੱਗ ਮੈਟਰ ਹੈ, ਮੈਂ ਉਸ ਮੈਟਰ ਤੇ ਨਹੀਂ ਆਉਣਾ। ਪਰ ਯਾਰ ਇੰਨਾ ਨਜਾਇਜ਼ ਯਾਰ, ਇੰਨਾ ਧੱਕਾ ਯਾਰ, ਆਹ ਚੀਜ਼ ਨੇ ਬਹੁਤ ਜ਼ਿਆਦਾ ਮੈਨੂੰ ਜਦੋਂ ਸੁਣ ਕੇ ਯਾਰ ਬਹੁਤ ਦੁੱਖ ਲੱਗਿਆ, ਕਿਉਂਕਿ ਅਸੀਂ ਤਾਂ ਕੋਟਲੇ ਨੂੰ ਜਾ ਰਹੇ ਸੀਗੇ, ਕਿਉਂਕਿ ਉੱਥੋਂ ਆਪਣੇ ਜ਼ਮਾਨਤ ਭਰੀ ਗਈ ਹੈ ਲੁਧਿਆਣੇ ਤਾਂ ਹੁਣ ਕੋਟਲਿਓਂ ਜੇਲ੍ਹ ਚੋਂ ਆਉਣਾ ਸੀਗਾ, ਤੇ ਮੈਨੂੰ ਸੀ ਵੀ ਆਥਣ ਹੋ ਜਾਣਾ, ਉਸ ਹਿਸਾਬ ਨਾਲ ਤੁਰਾਂਗੇ ਵੀ ਆਥਣ ਤੋਂ ਪਹਿਲਾਂ ਨਹੀਂ ਆਉਂਦਾਗਾ। ਤੇ ਹੁਣ ਜਿਹੜਾ ਪਰਚਾ ਭਾਨੇ ਤੇ ਪਾਇਆ ਗਿਆ, ਨਵੀਂ FIR, ਮੈਂ ਤੁਹਾਨੂੰ ਉਹਦਾ ਕਾਪੀ ਮੇਰੇ ਕੋਲੇ ਹੈ ਤੇ ਮੈਂ ਤੁਹਾਨੂੰ ਦੱਸ ਦਿੰਦਾ, ਬਹੁਤ ਦੁੱਖ ਦੇ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਭਾਨੇ ਸਿੱਧੂ ਦੇ ਸਨੈਚਿੰਗ ਦਾ ਮਤਲਬ ਚੈਨੀ ਖੋਹਣ ਦਾ ਜਾਂ ਲਾ ਲਓ ਕੁਝ ਵੀ ਚੀਜ਼ ਦਾ, ਜਿਹੜੀ 379 ਬੀ ਹੈ ਉਹ ਲਾ ਦਿੱਤੀ ਗਈ ਹੈ। ਇਹਦੇ ਨਾਲ ਨਾਲ 323, 341, 506 ਤੇ 34 ਜਿਹੜੀਆਂ ਧਾਰਾ ਆ, ਮੇਰੇ ਕੋਲ FIR ਦੀ ਕਾਪੀ ਹੈ ਜਿਹੜੀ ਕਿ ਲਾਈ ਗਈ ਹੈ। ਤੇ ਗੱਲ ਕਰਦੇ ਹਾਂ, ਪਹਿਲਾਂ ਮੈਂ ਤੁਹਾਡੇ ਬਾਜਵਾ ਵੀ ਨੂਰ ਹੋਰ ਪਾਤਾ, ਪਰ ਹਾਂ ਬਾਈ ਬਹੁਤ ਗਲਤ ਹੋ ਰਿਹਾ ਲਵਦੀਪ ਸਿੰਘ, ਬਿਲਕੁਲ ਬਾਈ ਬਾਜਵਾ ਮਿਨੂਰ ਜੀਵਨਪੁਰੀ ਹੱਦ ਹੋ ਗਈ ਸਰਕਾਰ ਦੀ ਵੀਰ, ਬਿਲਕੁਲ। ਹਰਨੂਰ ਸਿੰਘ ਬਾਗੀ ਹੋਣਾ ਪੈਣਾ। ਦੱਸੋ ਤਾਂ ਸਹੀ ਯਾਰ, ਉਹਦਾ ਕਸੂਰ ਕੀ ਹੈ? ਉਹ ਬੋਲਦਾ ਹੈ, ਉਹਦੇ ਲਫ਼ਜ਼ਾਂ ਨਾਲ ਦਿੱਕਤ ਹੋ ਸਕਦੀ ਹੈ ਤੁਹਾਨੂੰ, ਮੈਂ ਉੱਥੇ ਨਹੀਂ ਆਉਂਦਾ ਯਾਰ, ਪਰ ਇੰਨਾ ਥੋੜੀ ਯਾਰ ਮਾੜਾ ਬੋਲਦਾ ਯਾਰ ਵੀ ਤੁਸੀਂ ਉੱਤੇ ਐਦਾਂ ਦੇ ਪਰਚੇ ਪਾ ਦਵੋ ਯਾਰ, ਸਨੈਚਿੰਗ ਦਾ ਪਰਚਾ ਪਾ ਦੋ ਯਾਰ, 379 ਬੀ ਲਾ ਦੋ ਯਾਰ।
ਆਈਪੀਐਸ ਦੀ ਧਾਰਾ ਦੇ ਵਿੱਚ 379 ਬੀ ਕੀ ਕਹਿੰਦੀ ਹੈ, ਜਿਹੜੇ ਵਕਾਲਤ ਨਾਲ ਜੁੜੇ ਨੇ ਜਾਂ ਜਿਹੜੇ ਕੋਰਟ ਕਚਹਿਰੀ ਆਉਂਦੇ ਜਾਂਦੇ ਰਹੇ, ਉਹਨਾਂ ਸਾਰਿਆਂ ਨੂੰ ਪਤਾ ਹੈ। ਇਹਦੇ ਵਿੱਚੋਂ ਗੂਗਲ ਤੇ ਕੱਢ ਕੇ ਦੇਖ ਲਓ ਯਾਰ, 379 ਬੀ ਯਾਰ। ਕੀ ਯਾਰ ਭਾਨਾ ਸਿੱਧੂ ਚੋਰ ਹੈ ਯਾਰ? ਆਸ਼ੂ ਸਿੰਗਲਾ ਆ ਗਿਆ ਸਾਡਾ ਭਰਾ ਸ਼ਰਮਨਾਕ। ਮਨਪ੍ਰੀਤ, ਬਹੁਤ ਮਾੜਾ ਕਰ ਰਹੀ ਹੈ ਸਰਕਾਰ। ਯਾਰ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਦੇਖੋ ਇਹ ਥੋੜਾ ਵੀ ਆਪਣੇ ਸਾਰੇ ਹੀ ਤੁਹਾਡੇ ਪੱਖ 'ਚ ਹੋਣ, ਵਿਰੋਧਤਾ ਹੁੰਦੀ ਰਹਿੰਦੀ ਹੈ ਯਾਰ। ਕੈਪਟਨ ਅਮਰਿੰਦਰ ਸਿੰਘ ਵਰਾਂ ਕਿੱਦਾਂ ਆਪਾਂ ਰੁੱਸਾ ਕਿੱਦਾਂ ਕਰਦੇ ਹੁੰਦੇ ਸੀ ਯਾਰ। ਅਕਾਲੀ ਦਲ ਵੇਲੇ ਜਦੋਂ ਬਾਦਲ ਹੁੰਦੇ ਸੀ, ਬਾਦਲ ਨਾਲ ਨਹੀਂ ਬਣਦੀ ਸੀ ਤਾਂ ਬਾਦਲ ਨੂੰ ਕਿੰਨਾ ਕੁਝ ਕਿਹਾ ਜਾਂਦਾ ਸੀ। ਤੁਸੀਂ ਸਭ ਤੋਂ ਵੱਧ ਕਹਿੰਦੇ ਸੀ ਇਸ ਸਰਕਾਰ ਦੇ ਜਿਹੜੇ ਮੁਖੀ ਨੇ। ਹਰਜਿੰਦਰ ਗਿੱਲ ਆ ਗਿਆ ਬਾਈ, ਮਨਪ੍ਰੀਤ ਬਰਾੜ, ਹਰਜੀਤ ਸਿੰਘ। ਤੇ ਮੈਨੂੰ ਤੁਸੀਂ ਇਸ ਚੀਜ਼ ਨੂੰ ਦੇਖੋ ਵੀ ਸੱਚ ਦੀ ਆਵਾਜ਼ ਕਿਵੇਂ ਦਬਾਈ ਜਾਂਦੀ ਹੈ, ਦੁੱਖ ਕਿੱਥੇ ਲੱਗ ਰਿਹਾ, ਸੱਚ ਨੂੰ ਫਾਂਸੀ ਕਿਉਂ ਦਿੱਤੀ ਜਾ ਰਹੀ ਹੈ। ਅਸੀਂ ਤਾਂ ਉਹ ਕਹਿੰਦੇ ਆ ਵੀ ਹਾਂ, ਚੁੱਪ ਰਿਹਾ ਤਾਂ ਹਨੇਰਾ ਜਰੇਗਾ ਕਿਵੇਂ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ ਯਾਰ। ਉਹਨਾਂ ਕਿਤਾਬਾਂ ਨੂੰ ਪੜ੍ਹਨ ਵਾਲੇ ਲੋਕ ਆ ਯਾਰ ਅਸੀਂ ਯਾਰ। ਅਸੀਂ ਤਾਂ ਗੱਲ ਕਰਦੇ ਹਾਂ ਸੁਰਜੀਤ ਪਾਤਰ ਹੋਣਾ ਦੇ ਸ਼ੇਅਰ, ਅਸੀਂ ਉਹਨਾਂ ਨੂੰ ਉਹਨਾਂ ਦੀ ਗੱਲਾਂ ਤੇ ਚੱਲਣ ਜੋਗੇ ਹੈਗੇ ਆ ਯਾਰ। ਜਿਹੜਾ ਕੰਮੀਆਂ ਦੇ ਵਿਹੜੇ ਸਾਰੀ ਜ਼ਿੰਦਗੀ ਜਿਹਨੇ ਕੰਮੀਆਂ ਦੀ ਗੱਲ ਕੀਤੀ, ਸੰਤ ਰਾਮ ਉਦਾਸੀ, ਅਸੀਂ ਸੰਤ ਰਾਮ ਉਦਾਸੀ ਦੀ ਗੱਲ ਕਰਦੇ ਹਾਂ, ਉਹਨਾਂ ਦੇ ਸ਼ੇਅਰ ਬੋਲਦੇ ਹਾਂ, ਕੀ ਅਸੀਂ ਉਸ ਲਾਇਕ ਹੈਗੇ ਆ ਯਾਰ? ਯਾਰ ਇੰਨਾ ਧੱਕਾ ਯਾਰ, ਹੁਣ ਮੈਂ ਬੋਲਦਾ, ਕੱਲ ਨੂੰ ਮੇਰੇ ਤੇ ਪਾ ਦੋਗੇ, ਪਰਸੋਂ ਕੋਈ ਹੋਰ ਬੋਲਦਾ ਉਹ ਤੇ ਪਾ ਦੋਗੇ ਯਾਰ। ਲਫ਼ਜ਼ਾਂ ਦੇ ਵਿੱਚ ਹੇਰ ਫੇਰ ਹੋ ਜਾਂਦੀ ਹੈ, ਲਫ਼ਜ਼ ਚੰਗੇ ਮਾੜੇ ਹੋ ਸਕਦੇ ਨੇ, ਬੋਲਣ ਜੋ ਮੂੰਹ ਚੋਂ ਨਿਕਲਦਾ ਉਹ ਚੀਜ਼ਾਂ ਹੋ ਸਕਦੀਆਂ ਨੇ, ਉਹ ਅਲੱਗ ਮੈਟਰ ਆ ਯਾਰ। ਮੈਂ ਜਲੰਧਰ ਬੋਲਦਾ, ਪੰਜਾਬ। ਕੁਲਦੀਪ, ਹਾਂਜੀ, ਸੰਜੂ ਗੋਇਲ। ਯਾਰ ਇਹ ਤਾਂ ਯਾਰ ਅਸੀਂ ਕਦੀ ਸੋਚਿਆ ਹੀ ਨਹੀਂ ਸੀ ਯਾਰ। ਐ ਥੋੜਾ ਯਾਰ, ਜੇ ਕੋਈ ਤੁਹਾਡਾ ਵਿਰੋਧ ਕਰਦਾ ਜਾਂ ਤੁਹਾਡੇ ਹੱਕ 'ਚ ਨਹੀਂ ਬੋਲਦਾ ਯਾਰ, ਤੁਸੀਂ ਉਹਦੀ ਸੰਘੀ ਕੁੱਟ ਤੋਂ ਯਾਰ। ਇਹ ਕੋਈ ਗੱਲਾਂ ਹੁੰਦੀਆਂ ਯਾਰ? ਇਹ ਪੰਜ ਧਾਰਾਵਾਂ ਲਾਤੀਆਂ। ਮੈਂ ਜੇ ਧਾਰਾ ਦੀ ਗੱਲ ਕਰਾਂ, ਮੈਂ ਫੇਰ ਦੀ ਤੁਹਾਨੂੰ ਮੈਂ ਜਿਹੜੇ ਸਾਰੇ ਤੁਸੀਂ ਬੈਠੇ ਹੋ ਸ਼ੇਅਰ ਕਰਦੇ ਹੋ, ਤੇ ਬਾਈ ਜਿਹੜੇ ਫੋਨ ਕਰਦੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਫੋਨ, ਮਾਫ ਕਰੋ, ਫੋਨ ਕਈ ਵਾਰੀ ਕੋਈ ਜ਼ਰੂਰੀ ਹੁੰਦਾ, ਪਰ ਮੈਂ ਹਰ ਇੱਕ ਦਾ ਫੋਨ ਚੱਕਦਾ, ਫਿਰ ਚੱਕਣਾ ਪੈਂਦਾ, ਤਾਂ ਉਹਨਾਂ ਨੂੰ ਮੈਂ ਦੱਸ ਦੇਣਾ ਵੀ ਬਿਲਕੁਲ ਭਾਨੇ ਨੂੰ ਬਾਹਰ ਨਹੀਂ ਕੱਢਿਆ ਗਿਆ, ਪਟਿਆਲੇ ਲਿਜਾਇਆ ਜਾ ਚੁੱਕਿਆ ਹੈ, ਹਨਾ, ਉੱਥੇ ਉਹਨੂੰ ਲੈ ਗਏ ਨੇ। ਤੇ ਪਰਚਾ ਕਿਹੜਾ ਪਾਇਆ? ਪਰਚਾ ਪਾਇਆ ਜੀ, ਧਾਰਾ ਲਾਈ ਹੈ 323, 341, 379 ਬੀ, 506 ਤੇ 34, ਇਹ ਧਾਰਾ ਲਾਈ ਹੈ, ਜਿਹੜੀਆਂ ਪੰਜ ਧਾਰਾਂ ਲਾਈਆਂ ਨੇ। ਤੇ ਇਹ ਡੇਟ ਹੈ 21/12/2023 ਤੇ 21/12/23, ਇਹਦੇ ਵਿੱਚ 21 ਇਹ ਜੋ ਦਿਖਾਈ ਗਈ ਹੈ। ਤੇ ਤਰੀਕ ਤੇ ਸਮਾਂ, ਹਾਂ, 20/1 ਨੂੰ 5:47 ਤੇ ਆ ਜੋ FIR ਦੀ। ਹਾਂ, ਦੀਪ ਬੋਲਦਾ ਸੀ ਤੁਹਾਨੂੰ ਬੁੱਚੜ ਬਣੂਗਾ ਬਾਈ ਗਗਨਦੀਪ ਬੁੱਟਰ, ਹੈਪੀ ਵਰਮਾ। ਤੇ ਥਾਣੇ ਵਿੱਚ ਸੂਚਨਾ ਪ੍ਰਾਪਤ ਹੋਣ ਦੀ ਮਿਤੀ 20, ਤੇ ਇਹਦੇ ਵਿੱਚ ਜਾਣਕਾਰੀ ਦੀ ਕਿਸਮ ਰਿਟਨ ਹੈ, ਤੇ ਸਾਊਥ ਤੋਂ 16 ਕਿਲੋਮੀਟਰ ਦੀ ਦੂਰ ਤੇ ਥਾਣਾ ਵਾ, ਪਿੰਡ ਤੇਜਾ ਦੇ ਡੇਰੇ ਕੋਲੇ ਐਡਰੈਸ ਜਿਹੜਾ ਇਹਨਾਂ ਨੇ ਪਾਇਆ।
ਲਓ ਜੀ, ਇਹ FIR ਦੀ ਕਾਪੀ ਦੇ ਵਿੱਚ ਬਿਲਕੁਲ ਬਾਈ ਕਹਿੰਦਾ ਭਾਨੇ ਦਾ ਨੁਕਸਾਨ ਨਾ ਕਰ ਦੇਣ। ਰਣਵੀਰ ਖਾਨਾ ਜੀਵਨਪੁਰੀ, ਹਾਂ ਬਿਲਕੁਲ। ਅੱਜ ਦੇ ਟਾਈਮ ਜਲੰਧਰ ਕਹਿੰਦਾ ਵੀ ਅੱਜ ਦੇ ਟਾਈਮ ਯੂਥ ਨੂੰ ਔਖਾ ਡਰ ਲੱਗਦਾ। ਬਾਈ ਇਹ ਡਰ ਲੱਗਦਾ ਸਾਨੂੰ ਨਹੀਂ, ਸਾਡੇ ਘਰ ਦੇ ਕਹਿੰਦੇ ਹੋਣਗੇ। ਹਜੇ ਦੇਖੋ ਭਾਨੇ ਨੇ ਵੀ ਹਜੇ ਵਿਆਹ ਕਰਾਉਣਾ ਯਾਰ, ਲਾਈਫ ਉਹਦੀ ਰਹਿੰਦੀ ਹੈ, ਹਜੇ ਤੱਕ ਉਹ ਕੀਤਾ ਨਹੀਂ ਜ਼ਿੰਦਗੀ 'ਚ। ਅਸੀਂ ਆਪ ਐਂ ਧੱਕੇ ਖਾਈ ਜਾਂਦੇ ਆ, ਸੈੱਟ ਹੀ ਨਹੀਂ ਹੋਏ ਯਾਰ ਕਿਤੇ ਜ਼ਿੰਦਗੀ 'ਚ। ਉਮੀਦ ਸੀ ਨਵੀਂ ਸਰਕਾਰ ਆਈ ਹੈ, ਸਾਰਿਆਂ ਨੂੰ ਨੌਕਰੀ ਮਿਲੂਗੀ, ਚਲੋ ਸਾਨੂੰ ਬੋਲਦੇ ਆ ਆਪਦੇ ਚਾਰ ਪੈਸੇ ਆ ਜਾਇਆ ਕਰਨਗੇ ਆਪਦਾ। ਮੈਂ ਪੱਤਰਕਾਰਤਾ ਨਾਲ ਜੁੜਿਆ ਆਪਦੇ, ਮੇਰੇ ਤਾਂ ਉਹ ਵੀ ਬੰਦ ਹੋਏ ਨੂੰ ਅੱਜ 4 4.5 ਮਹੀਨੇ ਹੋ ਗਏ ਯਾਰ। ਕਰੀਏ ਦੱਸੋ ਯਾਰ ਕੀ, ਜਾਈਏ ਕਿੱਥੇ ਯਾਰ? ਹੁਣ ਇੱਕ ਵਕੀਲ ਦਾ ਮੈਨੂੰ ਫੋਨ ਆਇਆ ਸੀ, ਬੰਦਾ ਆਪਣਾ ਮਿੱਤਰ ਹੈ, ਉਹ ਕਹਿੰਦਾ ਵੀਰੇ ਸਵੇਰੇ ਰਾਜਪਾਲ ਹੋਰਾਂ ਨੂੰ ਮਿਲੋ ਯਾਰ। ਯਾਰ ਆਹ ਕੋਈ ਯਾਰ ਆਹ ਕੰਮ ਆ ਯਾਰ ਸਰਕਾਰ ਦਾ? ਆ ਯਾਰ ਲੱਗ ਰਿਹਾ ਆ ਸਹੀ ਕਰ ਰਹੇ ਹੋ ਯਾਰ? ਯਾਰ ਉੱਥੇ SSP ਸਾਹਿਬ ਨੇ ਬੈਠੇ, ਜਿਹੜੇ ਪੁਲਿਸ ਦੇ ਅਫਸਰ ਨੇ ਹਨਾ, ਤੁਹਾਨੂੰ ਇਹੀ ਨਹੀਂ ਪਤਾ ਯਾਰ ਵੀ ਉਹ ਬੰਦੇ ਦਾ ਕਰੈਕਟਰ, ਉਹ 23 23 ਕੋਈ ਲੜਾਈ ਮਾਰ ਕਟਾਈ ਕੀਤੀ ਹੈ ਉਹਨੇ, ਖਿੱਚ ਕੇ ਕੋਈ ਸਨੈਚਿੰਗ ਕੀਤੀ ਹੈ, ਚੈਨੀ ਲਾਈ ਹੈ ਯਾਰ ਉਹਨੇ ਯਾਰ। ਇਹ ਕਿਰਦਾਰ ਹੈ ਯਾਰ ਭਾਨੇ ਦਾ ਯਾਰ। ਠੀਕ ਆ ਯਾਰ, ਭਾਨੇ ਦੇ ਕਈ ਗੱਲਾਂ ਨਾਲ ਮੈਂ ਨਹੀਂ ਸਹਿਮਤ ਹੁੰਦਾ ਯਾਰ, ਉਹਦੇ ਲਫ਼ਜ਼ਾਂ ਦੇ ਵਿੱਚ ਹੇਰਾ ਫੇਰ ਹੋ ਸਕਦੀ ਹੈ, ਉਹਦੇ ਬੋਲਣ ਦੇ ਵਿੱਚ ਜਿਹੜੇ ਲਫ਼ਜ਼ ਨੇ ਉਹ ਮਾੜੇ ਹੋ ਸਕਦੇ ਨੇ ਯਾਰ, ਮੈਂ ਬਾਰ-ਬਾਰ ਕਹਿ ਦਿੰਦਾ ਯਾਰ। ਪਰ ਐ ਥੋੜਾ ਯਾਰ ਹੁਣ ਐਡੇ ਐਡੇ ਸੀਨੀਅਰ IPS PCS ਅਫਸਰ ਬੈਠੇ ਨੇ ਯਾਰ, ਤੁਸੀਂ ਮਾੜਾ ਜਿਹਾ ਯਾਰ ਕਿਰਪਾ ਕਰਕੇ ਯਾਰ ਇੰਨਾ ਸਰਕਾਰ ਇੰਨਾ ਨਹੀਂ ਲੱਗੀਦਾ ਹੁੰਦਾ ਯਾਰ ਥੱਲੇ। ਅੱਗੇ ਆਪਾਂ ਕਹਿੰਦੇ ਹੁੰਦੇ ਸੀ ਨਾ ਸਾਰੇ ਜਦੋਂ ਹੋਇਆ ਸੀ ਵੀ ਆਹ ਦੇਖੋ ਕਿਵੇਂ ਆ ਜੀ ਇਹ ਸਰਕਾਰ ਦੇ ਐ ਬਣੇ ਨੇ ਪਿੱਠੂ, ਤਾਂ ਉਦੋਂ ਆਪਾਂ ਰੌਲੇ ਪਾਉਂਦੇ ਸੀ। ਅੱਜ ਯਾਰ ਹੁਣ ਤੁਸੀਂ ਅਫਸਰਾਂ ਨੂੰ ਪਿੱਠੂ ਬਣਾ ਲਿਆ, ਆਪਦੇ ਕਹਿਣ ਤੇ ਚਲਾਉਂਗੇ ਵੀ ਹਾਂ ਭਾਈ ਖੜਾ ਹੋ, ਬੈਠ, ਖੜਾ ਹੋ ਜਾ, ਬਹਿ ਜਾ ਯਾਰ। ਯਾਰ ਇਹ ਕੋਈ ਗੱਲਾਂ ਯਾਰ? ਬਾਈ ਜੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਆਹ ਦੇਖੋ ਮੈਂ ਹੱਥ ਬੰਨੇ, ਹੱਥ ਬਣਾਉਣੇ ਨੇ, ਆ ਲਓ ਹੱਥ ਬੰਨੇ, ਹੱਥ ਬੰਨੇ ਯਾਰ, ਐਦਾਂ ਥੋੜੀ ਹੁੰਦਾ ਯਾਰ। ਜੇ ਤੁਹਾਡੇ ਤੱਕ ਇਹ ਲਾਈਵ ਆ ਰਿਹਾ ਯਾਰ, ਮੈਂ ਕਹਿ ਦਿੰਦਾ ਯਾਰ ਆਹ ਕੋਈ ਗੱਲ ਥੋੜਾ ਯਾਰ, ਅਸੀਂ ਯਾਰ ਸੱਚ ਨਹੀਂ ਯਾਰ ਬੋਲ ਸਕਦੇ ਯਾਰ। ਇਹ ਯਾਰ ਕੀ ਹੋਇਆ ਯਾਰ, ਆਹ ਤਾਂ ਕੋਈ ਗੱਲ ਨਹੀਂ ਹੋਈ ਯਾਰ, ਇਹ ਤਾਂ ਸਵਾਦ ਹੀ ਨਹੀਂ ਆਇਆ ਯਾਰ। ਤੁਸੀਂ ਠੀਕ ਆ ਯਾਰ, ਉਹ ਤੇ ਚਲੋ ਏਜੰਟਰੀ ਤੋਂ ਤੁਸੀਂ ਪਵਾਤਾ ਜੀ, ਭਾਨਾ ਬੋਲਿਆ, ਚਲੋ ਬੋਲਿਆ, ਉਹਦੀ ਰਿਕਾਰਡਿੰਗ ਆ ਜੀ, ਐਂ ਆ ਜੀ, ਸਾਰਾ ਕੁਝ A to Z ਯਾਰ ਮੰਨ ਲਿਆ ਯਾਰ, ਜਦ ਕਿ ਹੋਇਆ ਕੁਝ ਵੀ ਨਹੀਂ ਯਾਰ। ਕੋਈ ਵੀ ਕੋਈ ਕਹਿ ਦੇਵੇ ਯਾਰ ਵੀ ਉਹਨੇ ਇੰਨੇ ਲੋਕਾਂ ਦੇ ਪੈਸੇ ਵਾਪਸ ਕਰਾਏ ਨੇ ਯਾਰ, ਮੂੰਹ ਨਾਲ ਕਹਿ ਦੇਣਾ ਸੌਖਾ, ਕਰੋੜ ਕਰੋੜ ਮੂੰਹ ਭਰ ਜਾਂਦਾ ਯਾਰ, ਤੇ ਕਿੰਨੇ ਕਰੋੜਾਂ ਨੇ ਵਾਪਸ ਕਰਾਇਆ ਯਾਰ। ਯਾਰ ਇਹ ਗੱਲਾਂ ਨਹੀਂ ਹੁੰਦੀਆਂ ਯਾਰ, ਇਹ ਤਾਂ ਦੁਖਦਾਇਕ ਹੀ ਬਹੁਤ ਆ ਯਾਰ, ਸਾਨੂੰ ਚੀਸ ਬੜੀ ਪੈ ਰਹੀ ਹੈ ਯਾਰ। ਇੰਨੀ ਇੰਨੀ ਦੁਨੀਆ ਦੂਰ ਦਰਾਡੇ ਤੱਕ, ਕੈਨੇਡਾ, ਅਮਰੀਕਾ, ਸਾਰੇ ਦੁਨੀਆ ਬੈਠੀ ਆ, ਉਹਨਾਂ ਨੇ ਸਾਰਿਆਂ ਨੇ ਜ਼ੋਰ ਲਾ ਲਾ ਯਾਰ ਸਰਕਾਰ ਨੂੰ ਵੋਟਾਂ ਪਵਾਈਆਂ ਯਾਰ ਵੀ ਬਦਲਾਵ ਆਊਗਾ ਯਾਰ, ਬਦਲਾਵ ਆਊਗਾ। ਆਹ ਬਦਲਾਵ ਆਇਆ ਯਾਰ। 323 ਲਾਉਂਦੇ ਹੋ ਯਾਰ ਤੁਸੀਂ, 506, 379 20 ਯਾਰ, 379 20 ਲਾਤੀ ਯਾਰ।
ਐ ਨਾ ਨਾ ਕਰੋ ਯਾਰ। ਬੋਲਣ ਦੇਖੋ, ਬੋਲਣਾ ਸਾਡਾ ਹੱਕ ਹੈ ਯਾਰ, ਬੋਲਣ ਦੀ ਆਜ਼ਾਦੀ ਨਾ ਖੋਹੋ ਯਾਰ। ਸਾਡੀਆਂ ਸੰਘੀਆਂ ਨਾ ਘੁੱਟੋ ਯਾਰ, ਜ਼ਬਾਨਾਂ ਜਿਹੜੀਆਂ ਬੋਲਣ ਵਾਲੀਆਂ ਜ਼ਬਾਨਾਂ ਨੇ ਉਹਨਾਂ ਨੂੰ ਵੱਢੋ ਨਾ ਯਾਰ। ਆ ਮੈਨੂੰ ਪਤਾ ਹੁਣ 400 ਬੰਦਾ ਬੈਠਾ ਸੀ, ਦੇਖੋ ਕਿਵੇਂ ਡਿੱਗ ਰਿਹਾ, ਦੇਖੋ ਦੇਖੋ ਡਾਊਨ ਹੋ ਰਿਹਾ, ਰੀਚ ਮਾਰਨਗੇ ਹੁਣ, ਖਤਮ ਕਰਨਗੇ ਮੇਰਾ ਪੇਜ ਵੀ। ਬਿਲਕੁਲ ਕੌਰ ਸੈਮੀ ਕਹਿੰਦੇ ਪਿੰਡਾਂ 'ਚ ਬਹੁਤ ਗਾਲਾਂ ਕੱਢ ਰਿਹਾ ਯਾਰ। ਯਾਰ ਮੈਂ ਤੁਹਾਡੇ ਕੋਈ ਉਲਟ ਥੋੜਾ ਯਾਰ, ਅਸੀਂ ਤੁਹਾਨੂੰ ਕੋਈ ਇਹ ਤੁਹਾਨੂੰ ਇਹ ਸ਼ੀਸ਼ਾ ਦਿਖਾਉਂਦੇ ਯਾਰ ਵੀ ਆਹ ਕਰੋ ਯਾਰ। ਕਰਤਾ ਪੇਜ ਖਤਮ। ਚਲੋ ਕੋਈ ਨਹੀਂ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੀ ਇੰਨੀ ਕੁ ਬੇਨਤੀ ਹੈ ਸਰਕਾਰ ਨੂੰ, ਦੇਖੋ ਜੇ ਉਹ ਬੰਦਾ ਪੈਸੇ ਲੋਕਾਂ ਦੇ ਵਾਪਸ ਕਰਵਾ ਰਿਹਾ, ਉਹਨੂੰ ਕਹਿ ਦਿੰਦੇ ਆ ਘਰੇ ਬਹਿ ਜਾ ਭਾਈ, ਤੁਹਾਡੇ ਐਮਐਲਏ ਕਰਵਾ ਦੇਣ, ਤੁਸੀਂ ਆ ਕੇ ਕਾਰਵਾਈ ਕਰੋ ਏਜੰਟਾਂ ਤੇ ਯਾਰ। ਕਿੰਨੇ 100 ਕਰੋੜ ਦਾ ਇਹ ਜਿਹੜਾ ਘਪਲਾ ਹੈ ਤੁਹਾਨੂੰ ਪਤਾ ਨਾ ਯਾਰ, ਕਿੰਨੇ 100 ਕਰੋੜ ਦਾ ਘਪਲਾ ਯਾਰ ਇਹ, ਜਿਹਦੇ ਵਿੱਚ ਭਾਨਾ ਆਹ ਏਜੰਟਾਂ ਤੋਂ ਪੈਸੇ ਵਾਪਸ ਕਰਾ ਰਹੇ ਯਾਰ। ਇਹਦਾ ਮਤਲਬ ਲੋਕ ਜਾਣ ਕਿੱਥੇ ਯਾਰ, ਲੋਕ ਕਿਹਨੂੰ ਚੁਣਨ ਯਾਰ? ਤੁਹਾਡੇ ਤੇ ਯਕੀਨ ਕੀਤਾ, ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੋ। ਲੋਕ ਕਹਿਣ, ਮੇਰੇ ਵਰਗਾ ਵੀ ਕਹੇ ਵੀ ਹਾਂ ਭਾਈ ਆ ਸਰਕਾਰ ਨੇ ਕੰਮ ਕੀਤਾ ਯਾਰ, ਡਟ ਕੇ ਕੀਤਾ। ਐਦਾਂ ਥੋੜੀ ਹੁੰਦਾ ਯਾਰ, ਆਹ ਕੋਈ ਗੱਲਾਂ ਨੇ ਯਾਰ ਤੁਹਾਡੀਆਂ ਕਰਨ ਵਾਲੀਆਂ। ਹੁਣ ਜਿਹੜੇ ਵਿਰੋਧ ਕਰਦੇ ਸੀ ਵੀ ਜਿਹੜੇ ਰਾਜ ਸਭਾ ਮੈਂਬਰ ਬਣਾਏ ਸੀ ਉਹਨਾਂ 'ਚੋਂ ਬਹੁਤ ਸਤਿਕਾਰਯੋਗ ਸੀਗੇ ਵੀ ਭਾਈ ਤੁਸੀਂ ਇਹਨਾਂ ਨੂੰ ਬੋਲਦੇ ਹੋ, ਦੱਸੋ ਹੁਣ ਭਾਈ ਹੁਣ ਕਿਵੇਂ ਨਾ ਬੋਲੀਏ, ਹੁਣ ਸੁਖਪਾਲ ਖਹਿਰੇ ਨੂੰ ਕਿਵੇਂ ਨਾ ਸਹੀ ਕਹੀਏ, ਹੁਣ ਕਿਵੇਂ ਕਿਵੇਂ ਚੁੱਪ ਕਰਕੇ ਬਹਿ ਜਾਈਏ? ਸਾਡਾ ਬੰਦਾ ਕੌਣ ਯਾਰ ਪੂਰੇ ਪੰਜਾਬ ਦਾ? ਮੇਰੇ ਨਾਲ ਤਾਂ ਚਲੋ ਉਹਦਾ ਕੋਈ, ਮੈਂ ਤਾਂ ਕਹਿ ਦੇਣਾ ਯਾਰ ਮੇਰਾ ਭਾਨੇ ਨਾਲ ਕੀ ਪਿਆਰ ਆ ਯਾਰ, ਪਰ ਯਾਰ ਆਹ ਗੱਲਾਂ ਚੋਂ ਗੱਲ ਹੈ ਯਾਰ। ਇਸ ਤਰੀਕੇ ਯਾਰ, ਇਸ ਤਰੀਕੇ ਤੁਸੀਂ ਠਿੱਠ ਕਰੋਗੇ ਯਾਰ ਵੀ ਹਾਂ ਚੋਰੀ ਦਾ ਪਰਚਾ ਪਾ ਦਿਓ ਯਾਰ, 323 ਲਾ ਦਿਓ, 506 ਲਾ ਦਿਓ, 341 ਲਾ ਦਿਓ ਯਾਰ। ਬਾਈ ਜੀ ਨਾਲ ਆ ਇੱਥੇ ਕਹਿ ਕੇ ਕੁਛ ਨਹੀਂ ਬਣਨਾ ਦਵਿੰਦਰ ਵੀਰੇ, ਉੱਥੇ ਆਉਣਾ ਪੈਣਾ ਯਾਰ। ਰੱਬ ਦੇਖ ਰਿਹਾ ਜੀ, ਕਬੱਡੀ ਵਾਲਾ ਬਾਈ ਕਹਿੰਦਾ ਕੁਲਦੀਪ ਬਾਈ, ਰੱਬ ਤਾਂ ਦੇਖ ਰਿਹਾ। ਨਾਲੇ ਮੈਂ ਦੱਸ ਦੇਵਾਂ, ਜਿਨ੍ਹਾਂ ਨੇ ਗੁਰੂ ਪਾਤਸ਼ਾਹ ਤੇ ਸਿਆਸਤ ਕੀਤੀ, ਅੱਜ ਉਹ ਕਿੱਥੇ ਬੈਠੇ ਨੇ ਯਾਰ? ਮਾੜਾ ਜਿਹਾ ਇਹ ਸੋਚ ਲਓ ਬਾਈ, ਗੌਰ ਕਰ ਲਓ, ਅੱਜ ਉਹ ਕਿੱਥੇ ਬੈਠੇ ਨੇ ਜਿਨ੍ਹਾਂ ਨੇ ਪੰਜਾਬ ਲੁੱਟਿਆ। ਆਪਾਂ ਕੈਪਟਨ ਨੂੰ ਕਹਿੰਦੇ ਸੀ ਰੂਸਾ ਰੂਸਾ, ਅੱਜ ਉਹ ਕਿੱਥੇ ਬੈਠੇ ਨੇ ਯਾਰ? ਕੀ ਉਹਨਾਂ ਦਾ ਰਹਿ ਗਿਆ ਯਾਰ? ਫਿਰ ਦੇਖ ਲਓ ਸਮੇਂ ਦੀ ਦੌਰ ਹੈ, ਸਮੇਂ ਦੀ ਘੜੀ ਘੁੰਮਣੀ ਹੈ, ਫਿਰ ਕੀ ਰਹਿ ਜੂ। ਗਗਨਦੀਪ ਬੁੱਟਰ ਭਵਾਨੇ ਨਾਲ ਸਾਰਾ ਪੰਜਾਬ ਹੈ ਬਾਈ, ਕਹਿੰਦਾ ਕਿੱਥੇ ਆਉਣਾ ਬਾਈ? 29 ਤਰੀਕ ਨੂੰ ਪਿੰਡ ਕੋਟ ਨੇ ਇਕੱਠ ਰੱਖਿਆ ਤਾਂ ਹੋਇਆ ਬਾਈ, ਢਿੱਲੋਂ ਫਰੀਦਕੋਟ। ਸੰਘਰਸ਼ ਵਿੱਢਣਾ ਪੈਣਾ ਬਾਈ, ਸੰਘਰਸ਼ ਯਾਰ। ਪਰ ਯਾਰ ਸੰਘਰਸ਼ ਉਦੋਂ ਵਿੱਢੀਏ ਨਾ ਯਾਰ, ਕਿਹਦੇ ਅਗੇਂਸਟ ਬੋਲੀਏ? ਮੋਦੀ ਸਭ ਨੂੰ ਪਤਾ ਗਲਤ ਸੀ, ਆਪਾਂ ਉੱਥੇ ਗਏ ਯਾਰ।
ਨਵੀਂ ਸ਼ਰਮਾ ਧਰਮਕੋਟ ਪੂਰਾ ਧੱਕਾ ਕੀਤਾ। ਪਰ ਯਾਰ ਆਹ ਚੀਜ਼ਾਂ ਯਾਰ, ਇਹ ਚੀਜ਼ਾਂ ਤਾਂ ਦੁੱਖ ਲਾਉਂਦੀਆਂ ਨੇ ਯਾਰ, ਦੁੱਖ ਦਿੰਦੀਆਂ ਨੇ ਯਾਰ। ਵੀ ਤੁਹਾਨੂੰ ਤਾਂ ਅਸੀਂ ਪੰਜਾਬ ਪੱਖੀ ਕਹਿੰਦੇ ਸੀ, ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਾ ਕਹਿੰਦੇ ਸੀ ਯਾਰ। ਐਦਾਂ ਦਾ ਨਾ ਕਰੋ ਯਾਰ। ਤੁਸੀਂ ਏਜੰਟਾਂ ਤੋਂ ਪੈਸੇ ਵਾਪਸ ਕਰਾਓ, ਭਾਨੇ ਨੇ ਕੀ ਲੈਣਾ ਕਰਾ ਕੇ ਮੈਨੂੰ ਦੱਸੋ। ਉਹਨੂੰ ਕਹਿ ਦੇਣਾ ਯਾਰ ਘਰੇ ਬਹਿ ਜਾ ਚੁੱਪ ਕਰਕੇ ਯਾਰ। ਇਹ ਯਾਰ ਕੋਈ ਹੱਲ ਥੋੜਾ ਯਾਰ ਕਿਸੇ ਨੂੰ ਚੁੱਪ ਕਰਾਉਣਾ ਯਾਰ। ਪਹਿਲਾਂ ਤੁਸੀਂ ਲਾਤਾ ਏਜੰਟ ਤੋਂ ਪਰਚਾ ਹੋ ਗਿਆ, ਏਜੰਟ ਨਹੀਂ ਕਹਿੰਦੀ ਮੇਰਾ 10,000 ਯਾਰ, 10,000 ਪਿੱਛੇ ਵਿਕ ਜੂ ਬੰਦਾ ਜਿਹਨੂੰ ਕਿ ਲੱਖਾਂ ਦੀ ਆਮਦਨ ਆ YouTube Facebook ਤੋਂ ਹੈ। ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਵੀ ਅਸੀਂ ਬੋਲ ਨਾ ਸਕੀਏ, ਕੱਲ ਨੂੰ ਮੋਦੀ ਸਰਕਾਰ ਆਉਂਦੀ ਹੈ ਉਹਦੇ ਰਾਹ ਪੱਧਰਾ ਕਰ ਰਹੇ ਹੋ ਵੀ ਹਾਂ ਇਹਨਾਂ ਦੇ ਪਰਚੇ ਕਰਕੇ ਇਹਨਾਂ ਨੂੰ ਬਿਠਾ ਦਿਓ ਅੰਦਰ ਯਾਰ। ਨਾ ਬੋਲਾਂਗੇ ਅਸੀਂ, ਮੰਨ ਲਓ ਨਾ ਬੋਲਾਂਗੇ ਫਿਰ ਕੀ ਹੈ? ਫਿਰ ਕਿਤੇ ਜਦੋਂ ਜਦੋਂ ਇਲੈਕਸ਼ਨ ਆਉਣਗੇ ਕੀ ਇਦਾਂ ਵੋਟਾਂ ਮਿਲ ਜਾਣਗੀਆਂ? ਧੱਕਾ ਨਹੀਂ ਚੱਲਦਾ ਹੁੰਦਾ ਬਾਈ, ਧੱਕਾ ਨਹੀਂ ਸਿਆਸਤ 'ਚ। ਜਿਹਨੇ ਵੀ ਧੱਕਾ ਕੀਤਾ ਅੱਜ ਤੱਕ ਉਹਦਾ ਹਾਲ ਕੀ ਹੋਇਆ ਤੁਸੀਂ ਵਿਚਾਰ ਕਰ ਲਓ। ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਨਾ ਮੈਂ ਕਿਸੇ ਪਾਰਟੀ ਨੂੰ ਦੋਸ਼ੀ ਠਹਿਰਾ ਰਿਹਾ, ਪਰ ਬਾਦਲ ਦਲ ਤੇ ਇਲਜ਼ਾਮ ਲੱਗੇ ਗੁਰੂ ਸਾਹਿਬ ਦੀ ਬੇਅਦਬੀ ਦੇ, ਉਹ ਵਿਚਾਰੇ ਕਿੱਥੇ ਗਏ? 3 ਸੀਟਾਂ ਰਹਿ ਗਈਆਂ, 3 ਉਹਨਾਂ ਨੂੰ, ਕਿਉਂਕਿ ਇਲਜ਼ਾਮ ਹੀ ਏਡੇ ਗਹਿਰੇ ਸੀ। ਨਸ਼ੇ ਦਾ ਇਲਜ਼ਾਮ ਲੱਗਿਆ, ਉਹ ਕਿੱਥੇ ਗਏ? ਕੈਪਟਨ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ, ਮੈਂ ਨਸ਼ਾ ਬੰਦ ਕਰ ਦੂੰ, ਚਿੱਟਾ ਬੰਦ ਕਰ ਦੂੰ, ਨਹੀਂ ਹੋਇਆ। ਕੈਪਟਨ ਅੱਜ ਕਿੱਥੇ ਬੈਠਾ ਹੈ? ਤੁਹਾਨੂੰ ਤਾਂ ਸਾਰੇ ਉਮੀਦਾਂ ਦੇ ਨਾਲ ਲੋਕ ਲੈ ਕੇ ਆਏ ਸੀ ਨਾ ਵੀ ਆਓ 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 ਭਾਈ, ਇਹ ਆਪ ਸਰਕਾਰ ਆਵੇ, ਆਮ ਆਦਮੀ ਪਾਰਟੀ ਆਵੇ ਨੇ ਇਹ ਬਦਲਾਅ ਲਿਆਉਣੇ ਆ, ਤੇ ਫਿਰ ਤੁਸੀਂ ਕਿੱਥੇ ਜਾਓਗੇ? ਇਹ ਦੇਖ ਲਓ, ਸ਼ੀਸ਼ਾ ਤੁਹਾਡੇ ਮੂਹਰੇ ਆ ਯਾਰ, ਹਜੇ ਕੋਈ ਸਮਾਂ ਤਾਂ ਹੋਇਆ ਨਹੀਂ। ਸੱਤਾ ਦਾ ਇੰਨਾ ਹੰਕਾਰ ਇਹ ਕਿੱਥੇ ਲੈ ਕੇ ਜਾਣਾ ਯਾਰ? ਅਫਸਰਾਂ ਨੂੰ ਜਿਵੇਂ ਉਹ ਟਰੀਟ ਕਰਦੇ ਸੀ ਅਫਸਰ ਉਵੇਂ ਟਰੀਟ ਹੋ ਰਹੇ ਨੇ ਯਾਰ, ਉਵੇਂ ਤੁਸੀਂ ਕਰ ਰਹੇ ਹੋ ਯਾਰ। ਅੱਤ ਤੇ ਅੰਤ ਦੇ ਵਿੱਚ ਟਿੱਪੀ ਤੇ ਅੱਧਕ ਦਾ ਫਰਕ ਹੈ। ਟਿੱਪੀ ਅੰਤ ਹੈ ਤੇ ਅੱਧਕ ਅੱਤ ਹੈ। ਹੁਣ ਅੱਤ ਹੈ ਫਿਰ ਟਿੱਪੀ ਬਦਲਣੀ ਹੈ, ਉਹਨੂੰ ਅੱਧਕ ਨੇ ਐ ਹੋ ਜਾਣਾ, ਮੁੱਧੀ ਹੋ ਜਾਣਾ। ਅਸੀਂ ਤਾਂ ਫੇਰ ਉਦੋਂ ਜਿਵੇਂ ਪਰਸੋਂ ਦਾ ਗੱਲ ਸੀਗੀ ਵੀ ਯਾਰ ਚੱਲ ਕੋਈ ਨਾ ਯਾਰ ਬੇਲ ਹੋ ਗਈ, ਚਲੋ ਜਿਹੜੀ ਗੱਲ ਹੋ ਗਈ, ਮੈਂ ਕਹਿੰਦਾ ਸੀ ਚੱਲ ਯਾਰ ਜੋ ਹੋ ਗਿਆ ਹੁਣ ਚਲੋ ਕੋਈ ਨਹੀਂ, ਬੰਦਾ ਸੰਭਲ ਜਾਂਦਾ, ਬੁਖਾਰ ਬਖੂਰ ਉਤਰ ਜਾਂਦੇ ਨੇ। ਰਣਜੋਤ ਸਿੰਘ ਬਾਈ, ਰਣਜੋਤ ਸਿੰਘ ਕਹਿੰਦਾ ਮੈਂ ਭਾਨੇ ਨੂੰ ਮੈਸੇਜ ਕੀਤਾ ਸੀ ਯਾਰ। ਬਸ ਯਾਰ ਬਾਈ ਮੈਂ ਕੀ ਯਾਰ ਹੁਣ ਤੁਹਾਡਾ ਲੱਖਾ ਨਾਲ ਮਿਲਿਆ ਹੈ ਮਤਲਬ ਜਗੇਸ਼ ਬਾਂਸਲ, ਪਤਾ ਨਹੀਂ ਲੱਗਿਆ ਵੀਰੇ।
ਬਿਲਕੁਲ ਬਾਈ, ਅਸੀਂ ਤਾਂ ਬਿਲਕੁਲ ਉਹਨਾਂ ਨੂੰ ਸੁਨੇਹਾ ਲਾਇਆ ਯਾਰ, ਸਾਰੇ ਆਓ ਯਾਰ। ਜ਼ੁਲਮ ਦੀ ਹੱਦ ਹੁੰਦੀ ਆ ਯਾਰ ਇਦਾਂ। ਕੁਲਵੀਰ ਝਿੰਜਰ, ਦਿਲਪ੍ਰੀਤ। ਹੁਣ ਦੇਖੋ, ਮੇਰਾ ਪੇਜ ਪਹਿਲਾਂ ਹੀ 4 ਮਹੀਨੇ ਤੋਂ ਬੰਦ ਆ, ਕਿਉਂਕਿ ਇੰਨਾ ਸੀ ਵੀ ਚਲੋ ਗੱਡੀ ਗੁੱਡੀ 'ਚ ਤੇਲ ਪੈ ਜਾਂਦਾ, ਆਪਦੇ ਖਰਚੇ ਨਿਕਲ ਆਉਂਦੇ। ਮੈਨੂੰ ਸਾਰੇ ਕਹਿੰਦੇ ਯਾਰ ਨਾ ਨਾ ਬੋਲ, ਛੱਡ ਯਾਰ ਨਾ ਚੀਜ਼, ਪਰ ਯਾਰ ਰਿਹਾ ਨਹੀਂ ਜਾਂਦਾ ਯਾਰ ਮੈਥੋਂ ਯਾਰ। ਆ ਗਿਆ ਬਾਈ ਪੀਪੀਓ, ਦੇਖ, ਅਗਰ ਇੱਥੇ ਰਹਿਣਾ ਅੱਖਾਂ ਕੰਨ ਤੇ ਮੂੰਹ ਬੰਦ ਰੱਖੋ ਬਾਬਿਓ। ਯਾਰ ਬਾਈ ਫਿਰ ਦੁੱਖ ਲੱਗਦਾ ਬਾਈ, ਮੈਂ ਕੀ ਦੱਸਾਂ ਯਾਰ, ਮੈਨੂੰ ਮੈਥੋਂ ਨਹੀਂ ਯਾਰ ਇਹ ਚੀਜ਼ਾਂ। ਗਿੱਲ ਗਿੱਲ ਬਾਈ, ਭਾਨਾ ਸਿੱਧੂ ਜ਼ਿੰਦਾਬਾਦ। ਮੈਂ ਤੁਹਾਨੂੰ ਦੱਸ ਦਿੰਦਾ, ਪੁਲਿਸ ਦੇ ਬੜੇ ਬੜੇ ਅਫਸਰ ਤੱਕ ਬੰਦੇ ਜਿਹੜੇ ਮੇਰੇ ਦੋਸਤ ਨੇ, ਬੜੇ ਜਿਹੜੇ ਮੁਲਾਜ਼ਮ, ਜਿਹੜੇ ਸਿਪਾਹੀ ਤੋਂ ਲੈ ਕੇ ਏਐਸਆਈ ਰੈਂਕ, ਇੰਸਪੈਕਟਰ ਰੈਂਕ ਦੇ ਬੰਦੇ, ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਯਾਰ ਸੁੱਖਾ ਨਜਾਇਜ਼ ਧੱਕਾ। ਤੁਹਾਡੇ ਅਫਸਰ ਸਾਹਿਬਾਨ, ਤੁਹਾਡੀ ਸਰਕਾਰ ਦੇ ਵਿੱਚ ਜਿਹੜੇ ਵਕੀਲ ਨੇ, ਤੁਹਾਡੇ ਸਰਕਾਰ ਦੇ ਨੇੜੇ ਨੇ, ਉਹਨਾਂ ਨੇ ਵੀ ਕਿਹਾ ਯਾਰ, ਜਿਹੜੇ ਸੱਚ ਬੰਦਾ ਯਾਰ, ਜਿਹੜਾ ਸੱਚਾ, ਜਿਹੜਾ ਜਿਹਨੂੰ ਪਤਾ ਯਾਰ ਗਲਤ ਕੀ ਸਹੀ ਆ ਯਾਰ, ਵੀ ਯਾਰ ਸੁੱਖਾ ਆਹ ਧੱਕਾ ਯਾਰ ਨਜਾਇਜ਼ ਯਾਰ, ਆਹ ਗੱਲ ਗਲਤ ਆ ਯਾਰ। ਮੈਂ ਨਾਮ ਨਹੀਂ ਲੈਂਦਾ ਹੁੰਦਾ ਕਿਸੇ ਦਾ, ਨਾ ਹੀ ਮੈਂ ਲੈਣਾ ਮੈਂ, ਕਿਉਂਕਿ ਮੈਂ ਸ਼ੁਰੂ ਤੋਂ ਮੇਰੀ ਆਦਤ ਆ, ਮੈਂ ਕਿਸੇ ਨੂੰ ਐ ਨਹੀਂ ਕਰਦਾ ਹੁੰਦਾ ਯਾਰ। ਯਾਰ ਐਦਾਂ ਥੋੜੀ ਸੱਚ ਦਬਦਾ ਹੁੰਦਾ ਯਾਰ। ਸੱਚ ਜ਼ਬਾਨਾਂ ਤੁਸੀਂ ਕਿਤੇ ਐਦਾਂ ਜਿਹੜੀਆਂ ਬੋਲਣ ਵਾਲੀਆਂ ਜ਼ਬਾਨਾਂ ਯਾਰ ਐਦਾਂ ਕਿਤੇ ਬੰਦ ਕਰ ਲਓਗੇ ਯਾਰ? ਸਾਨੂੰ ਦੁੱਖ ਨਹੀਂ ਲੱਗ ਰਿਹਾ ਯਾਰ ਜਦੋਂ ਯਾਰ ਕਿਸੇ ਨਾਲ ਵੀ ਹੁੰਦਾ? ਅਸੀਂ ਜਿਹੜੇ ਸਰਕਾਰ ਦੇ ਵਿੱਚ ਵਰਕਰ ਬੈਠੇ ਨੇ, ਮੁੰਡੇ ਸਾਡੇ ਨਾਲ ਦੇ ਨੇ, ਉਹ ਨੌਜਵਾਨ ਨੇ ਯਾਰ, ਇਨਸਾਨ ਨੇ ਯਾਰ, ਜਦੋਂ ਕੋਈ ਉਹਨਾਂ ਨਾਲ ਕਰਦਾ ਉੱਥੇ ਵੀ ਅਸੀਂ ਬੋਲੀਦਾ ਯਾਰ। ਕਿਸੇ ਵੀ ਕੁੜੀ ਨਾਲ, ਕਿਸੇ ਵੀ ਮੁੰਡੇ ਨਾਲ ਪੰਜਾਬ ਦੇ ਵਿੱਚ ਜਿੰਨੇ ਸਰਕਾਰ ਦੇ ਜਿਹੜੇ IT cell ਵਾਲੇ ਜਾਂ ਮੁੰਡੇ ਜਿਹੜੇ ਨੌਜਵਾਨ ਨੇ, ਸਾਰੇ ਪੁਰਾਣੇ ਮੈਨੂੰ ਜਾਣਦੇ ਨੇ, ਅੱਜ ਵੀ ਵਿੱਚ ਬੈਠੇ ਨੇ ਉਹ ਪੇਜ ਤੇ, ਉਹਨਾਂ ਨੂੰ ਪਤਾ ਵੀ ਮੈਂ ਬੋਲ ਰਿਹਾ। ਉਹ ਮੈਂ ਉਹਨਾਂ ਨੂੰ, ਉਹ ਵੀ ਇਹੀ ਕਹਿੰਦੇ ਨੇ ਯਾਰ ਗਲਤ ਨੂੰ ਗਲਤ ਕਵਾਂਗੇ, ਪਰ ਹੁਣ ਬੋਲ ਨਹੀਂ ਰਹੇ, ਪਰ ਉਹਨਾਂ ਨੂੰ ਪਤਾ ਯਾਰ ਸਭ ਨੂੰ ਗਲਤ ਹੈ। ਪਤਾ ਤੁਹਾਨੂੰ ਵੀ ਇਹ ਯਾਰ ਨਿਰਾ ਧੱਕਾ ਯਾਰ ਭਾਨੇ ਨਾਲ ਯਾਰ, ਨਿਰਾ ਧੱਕਾ ਯਾਰ। ਆਹ ਚੀਜ਼ ਥੋੜਾ ਹੁੰਦੀ ਹੈ ਯਾਰ। ਜਿਹੜੇ ਸ਼ਰੇਆਮ ਫੇਸਬੁੱਕ ਤੇ ਗਾਲਾਂ ਕੱਢਦੇ ਆ, ਇਹ ਕਰਤਾ ਫਲਾਨਾ ਕਰਤਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਯਾਰ, ਕੋਈ ਕਾਰਵਾਈ ਨਹੀਂ, ਦੱਸੋ ਉਹਨਾਂ ਤੇ ਯਾਰ। ਦਿਲਪ੍ਰੀਤ ਕਹਿੰਦਾ ਅਸੀਂ ਇਕੱਠੇ ਨਹੀਂ ਹੋ ਸਕਦੇ, ਲੋਕਾਂ ਨੂੰ ਛਿੱਤਰ। ਕੌਰ ਸੰਮੀ, ਮੈਂ ਤਾਂ ਸੋਚਦੀ ਮੋਦੀ ਇਹਨਾਂ ਸਭ ਨੂੰ ਸੋ ਕੱਲਾ ਨਾ ਜਾ ਕਰ ਕਿਤੇ। ਉਹ ਬਾਈ ਯਾਰ ਕਾਹਦਾ ਯਾਰ, ਇਹ ਦੂਜਾ ਨਿਬੇੜ ਦੋ ਯਾਰ, ਫਿਰ ਹੋਰ ਕੀ ਆ ਯਾਰ। ਅੱਗੇ ਮੂਸੇ ਵਾਲੇ ਦਾ ਕੀ ਬਣਿਆ ਵਿਚਾਰੇ ਦਾ ਯਾਰ, ਦੀਪ ਨਾਲ ਕੀ ਹੋਇਆ ਯਾਰ। ਬੜਾ ਯਾਰ ਮੈਨੂੰ ਤਾਂ ਯਾਰ ਆਉਂਦਾ ਭਾਨੇ ਤੇ ਯਾਰ। ਭਾਨੇ ਦੀ ਮੈਂ ਗੱਲ ਕਰਾਂ ਨਾ, ਭਾਨੇ ਦਾ ਸਿਰ ਤੇ ਬਾਪ ਹੈ, ਮਾਫ ਕਰੋ, ਨਾ ਉਹਦੀ ਸਿਰ ਤੇ ਮਾਂ ਹੈ, ਕੱਲਾ ਬਾਪੂ ਹੈ, ਬਜ਼ੁਰਗ ਹੈ, ਸਿਆਣਾ ਪੁਰਾਣਾ ਬੰਦਾ ਹੈ, ਉਹਨਾਂ ਨੂੰ ਕੋਈ ਇੰਨਾ ਤੁਰਿਆ ਫਿਰਿਆ ਨਹੀਂ ਹੈ, ਉਹਨੂੰ ਕੁਝ ਨਹੀਂ ਪਤਾ, ਠੀਕ ਆ। ਨਾ ਉਹਦੀ ਸਿਰ ਤੇ ਮਾਤਾ ਹੈ, ਦਾਦੀ ਹੈ, ਉਹ ਵਿਚਾਰੀ 80 ਸਾਲ ਦੀ ਪੁਰਾਣੀ ਬਜ਼ੁਰਗ, ਸੁਣਦਾ ਵੀ ਉੱਚਾ ਹੈ, ਬੇਬੇ ਬਸ ਇੰਨਾ ਬੁਲਾ ਦੇ ਤਾਂ ਜਵਾਬ ਦੇ ਦੇਣਾ, ਉਹ ਵੀ ਉੱਚੀ ਬੋਲ ਕੇ। ਤੇ ਮਗਰ ਆਉਣ ਵਾਲਾ ਕੌਣ ਹੈ? ਇੱਕ ਅਮਨਾ ਹੈ, ਉਹ ਵਿਚਾਰਾ ਛੋਟਾ ਭਰਾ ਹੈ ਯਾਰ ਉਹਦਾ। ਜੇ ਯਾਰ ਇੱਕ ਬੰਦੇ ਨੇ, ਮੈਂ ਕਿਹਾ ਮੈਂ ਗਲਤ ਇੱਕ ਚੀਜ਼ਾਂ ਤੋਂ ਉਹ ਸਾਰਾ ਛੱਡ ਕੇ ਰਾਹ ਹਨਾ, ਪਹਿਲਾਂ ਵੀਡੀਓ ਬਣਾਉਂਦਾ ਸੀ, ਸਹੀ ਰਸਤੇ ਤੇ ਆਇਆ ਯਾਰ, ਲੋਕਾਂ ਦੇ ਕੰਮ ਕਰਾਉਣ ਲੱਗਿਆ ਯਾਰ, ਉਹਦੇ ਨਾਲ ਆਹ ਧੱਕਾ ਹੋਊਗਾ ਯਾਰ।
ਨਜਾਇਜ਼ ਪਰਚਾ ਯਾਰ, ਨਜਾਇਜ਼ ਪਰਚਾ। ਅੱਜ ਬਾਹਰ ਆ ਜਾਂਦਾ, ਚਲੋ ਠੀਕ ਆ, ਅਸੀਂ ਕਹਿਣਾ ਯਾਰ ਭੁੱਲ ਗਏ, ਪਰਚਾ ਹੁੰਦਾ ਰਹਿੰਦਾ ਯਾਰ, ਕੋਈ ਗੱਲ ਨਹੀਂ ਯਾਰ। 79 20 ਲਾਤੀ ਯਾਰ, 379 20 ਯਾਰ, 506 ਲਾਤੀ, 323 ਲਾਤੀ ਯਾਰ। ਮੈਨੂੰ ਤਾਂ ਯਾਰ ਸਮਝ ਨਹੀਂ ਆਉਂਦੀ ਕਿਹੜਾ ਤਰੀਕਾ ਚੱਲ ਪਿਆ, ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ ਯਾਰ? ਮੈਂ ਤੁਹਾਨੂੰ ਗਲਤ ਕਿਸੇ ਨੂੰ ਮੈਂ ਨਾ ਲਫ਼ਜ਼ਾਂ ਦੇ ਵਿੱਚ, ਪੁਆਇੰਟ ਦੇ ਵਿੱਚ, ਆਪਦੇ ਨਾਮ ਦੇ ਵਿੱਚ ਕਿਸੇ ਨੂੰ ਗਲਤ ਬੋਲਦਾ ਨਾ, ਪਰ ਸਾਬਤ ਕੀ ਕਰੋਗੇ ਵੀ ਅਸੀਂ ਇੱਕ ਨਜਾਇਜ਼ ਪਰਚੇ ਕਰਵਾਏ ਸੀ? ਜਿਵੇਂ ਤੁਸੀਂ ਕਹਿੰਦੇ ਹੁੰਦੇ ਸੀ ਜੀ ਬਾਦਲ ਦਲੀਏ ਨਜਾਇਜ਼ ਕਰਾਉਂਦੇ ਆ, ਕਹਿੰਦੇ ਸੀ ਨਾ। ਅੱਜ ਕੀ ਸਾਬਤ ਕਰੋਗੇ? ਅੱਜ ਕੀ ਕਹਿਣਗੇ ਉਹ? ਅੱਜ ਫਿਰ ਮਤਲਬ ਸਾਰੇ ਖੁਸ਼ ਹੋਣਗੇ ਵੀ ਕਿਉਂ? ਇਹਦਾ ਮਤਲਬ ਪੰਜਾਬ ਨੂੰ ਕੋਈ ਨਹੀਂ ਸੁਧਾਰ ਸਕਦਾ, ਕੋਈ ਨਹੀਂ ਸਵਾਰ ਸਕਦਾ ਜਦੋਂ ਅਸੀਂ ਰਾਜਨੀਤੀ ਇਦਾਂ ਦੀ ਕਰਨੀ ਹੈ ਯਾਰ। ਆਹ ਦੇਖ ਲਓ, ਮੇਰੇ ਕੋਲ ਕਾਪੀ ਹੈ ਯਾਰ FIR ਦੀ, 323 41 79 20 506 34। ਗੁਰਵਿੰਦਰ ਗੁਰੀ, ਸਾਰੀਆਂ ਜਥੇਬੰਦੀਆਂ ਨਾਲ ਰਲਾਓ ਯਾਰ। ਇੱਕ ਮੈਂ ਤੁਹਾਨੂੰ ਗੱਲ ਹੋਰ ਸੁਨੇਹਾ ਦੇ ਦੇਵਾਂ ਯਾਰ, ਤੁਸੀਂ ਚਾਹੇ ਤੁਹਾਡੇ ਪਿੰਡ, ਸ਼ਹਿਰ ਕਿਸਾਨ ਜਥੇਬੰਦੀ ਹੈ, ਮਜ਼ਦੂਰ ਜਥੇਬੰਦੀ ਹੈ, ਜਿਹੜੇ ਵੀ ਜਥੇਬੰਦੀ ਯਾਰ, ਇਹਨਾਂ ਨਾਲ ਜੁੜ ਜਾਓ ਯਾਰ। ਜੇ ਬਚਣਾ ਹੈ ਭਾਈ ਅੱਗੇ ਵਾਲੇ ਸਮੇਂ 'ਚ, ਜੇ ਬਚਣਾ ਚਾਹੁੰਦੇ ਹੋ, ਕਿਸੇ ਨਾ ਕਿਸੇ ਜਥੇਬੰਦੀ ਦੇ ਨਾਲ ਜੁੜ ਜਾਓ, ਏਕੇ 'ਚ ਆ ਜਾਓ, ਏਕੇ 'ਚ ਹੋ ਜਾਓ, ਏਕੇ 'ਚ ਹੋ ਜਾਓ, ਨਹੀਂ ਇਹ ਸਰਕਾਰਾਂ ਨੇ ਰੋਲ ਦੇਣਾ ਤੁਹਾਨੂੰ ਯਾਰ। ਸੁਖਪਾਲ ਸਿੰਘ ਖਹਿਰਾ ਨਾਲ ਕਿੱਡਾ ਧੱਕਾ ਹੋਇਆ ਯਾਰ, ਕਿੱਡਾ ਪਰਚਾ ਹੋਇਆ। ਉਹਦੀ ਬੈਰਕ ਤੱਕ ਕੈਮਰੇ ਲਾ ਕੇ ਰੱਖੇਗਾ ਵੀ ਕਦੋਂ ਕੀ ਕਰਦਾ, ਕੀ ਨਹੀਂ ਕਰਦਾ, ਉਹ ਜੰਗਲ ਪਾਣੀ ਕਿਸ ਤਰੀਕੇ ਜਾਂਦਾ, ਕੀ ਕੱਲੀ ਕੱਲੀ ਪੁਆਇੰਟ ਤੇ ਨਜ਼ਰ ਰੱਖੀ ਗਈ ਯਾਰ। ਅੱਜ ਉਹ ਪਰਚਿਆਂ ਚੋਂ ਨਿਕਲ ਕੇ ਆ ਗਿਆ ਬਾਹਰ, ਪਰ ਦੁੱਖ ਕੀ ਹੈ, ਉਹਦੇ ਨਾਲ ਦੇ ਬੰਦੇ ਨਹੀਂ ਖੜੇ, ਉਹਦੀ ਪਾਰਟੀ ਦੇ ਬੰਦੇ ਨਹੀਂ ਉਹਦੇ ਨਾਲ ਖੜੇ। ਦੁੱਖ ਇਹ ਹੈ ਯਾਰ, ਪਰਚੇ ਦੇ ਡਰੋਂ ਯਾਰ ਐ ਨਾ ਹੋ ਜੇ, ਉਹ ਨਾ ਹੋ ਜੇ, ਅੱਜ ਦਾ ਡਰ ਹੈ ਨਾ, ਇਹ ਚੀਜ਼ ਮਾਰਦੀ ਹੈ। ਨਵਜੋਤ ਸਿੱਧੂ ਨਾਲ ਤੁਸੀਂ ਉਹ ਤੇ ਕਰ ਪਾਏ ਨਹੀਂ, ਕਿਉਂਕਿ ਪਤਾ ਹੈ ਵੱਡਾ ਨਾਮ ਹੈ ਯਾਰ। ਤੁਸੀਂ ਕਹਿੰਦੇ ਸੀ ਚਿੱਟਾ ਫਲਾਨਾ ਵੇਚਦਾ ਓਏ, ਢਮਕਾਨਾ ਵੇਚਦਾ ਓਏ, ਕਿੱਥੇ ਗਏ ਉਹ ਵਾਅਦੇ? ਉਹ ਲਾਰੇ ਵਾਅਦੇ ਸਭ ਖਤਮ, ਸਭ ਡਮਰੂ ਹੋ ਗਿਆ ਯਾਰ। ਨਜਾਇਜ਼ ਧੱਕਾ ਯਾਰ, ਭਾਨੇ ਨਾਲ ਨਜਾਇਜ਼ ਧੱਕਾ ਯਾਰ। ਇਹ ਪਹਿਲੇ ਪਰਚੇ ਵੇਲੇ ਚਲੋ ਮੈਂ ਬੋਲਿਆ, ਲਾਈਵ ਜ਼ਰੂਰ ਕੀਤਾ ਵੀ ਯਾਰ ਇੱਕ 10,000 ਰੁਪਇਆ ਲੈ ਜੂ ਯਾਰ। ਦੇਖੋ ਪਹਿਲਾਂ 10,000 ਦਾ ਇਲਜ਼ਾਮ, ਹੁਣ ਚੋਰੀ ਦਾ ਇਲਜ਼ਾਮ 379 ਵੀ, ਸਨੈਚਿੰਗ ਕਹਿ ਲਓ, ਕੁਛ ਕਹਿ ਲਓ, ਚੋਰੀ ਕਹਿ ਲਓ। ਹਾਂ, ਸਰਕਾਰ ਭਾਨੇ ਨਾਲ ਵਧੀਆ ਕੰਮ ਕਰਕੇ ਲੋਕਾਂ ਦਾ ਦਿਲ ਜਿੱਤੇ, ਮੈਂ ਤਾਂ ਕਹਿ ਰਿਹਾ ਇਹ ਚ ਕਿਹੜਾ ਕੋਈ ਆਪਣਾ ਤੁਹਾਡੇ ਨਾਲ ਵੈਰ ਵਿਰੋਧ ਆ ਯਾਰ, ਤੁਸੀਂ ਸਾਡੇ ਕੋਈ ਵੱਟ ਦਾ ਰੌਲਾ ਯਾਰ, ਤੁਹਾਡੇ ਨਾਲ ਤੁਸੀਂ ਕੋਈ ਦੁਸ਼ਮਣੀ, ਮਾਫ ਕਰੋ, ਤੁਹਾਡੇ ਨਾਲ ਕੋਈ ਦੁਸ਼ਮਣੀ ਥੋੜਾ ਯਾਰ। ਤੁਸੀਂ ਉੱਥੇ ਆਪਦੇ ਜਿੰਨੇ ਐਮਐਲਏ ਨੂੰ ਕਹੋ ਵੀ ਭਾਈ ਤੂੰ ਆਪਦੇ ਕੋਲੇ ਇੱਥੇ ਸੱਦ ਲੋਕ ਤੇ ਆਪਦਾ ਆਹ ਲਾ, ਆਪਦੀ ਜਿਹੜਾ ਲੋਕ ਦਾ ਲੋਕ ਕਚਹਿਰੀ ਲਾ ਤੇ ਆ ਕੇ ਲੋਕਾਂ ਦੀਆਂ ਸਮੱਸਿਆ ਹੱਲ ਕਰਾਓ। ਸਾਡੇ ਹਲਕੇ ਦੇ ਵੀ ਕਰਾਓ, ਹੋਰ ਲੁਧਿਆਣਾ, ਮੋਗਾ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਬਰਨਾਲਾ, ਬਠਿੰਡਾ, ਸਾਰੇ ਐਮਐਲਏ ਜਿੰਨੇ ਹੈਗੇ ਨੇ 117 ਦੇ 17 ਐਮਐਲਏ ਆਪਦੇ ਆਪਦੇ ਹਲਕਿਆਂ 'ਚ ਬੈਠਣ ਵੀ ਭਾਈ ਕਿਹੜੇ ਏਜੰਟ ਨੇ ਪੈਸੇ ਲੈਣੇ ਦੱਸੋ, ਅਸੀਂ ਮਾਫ ਕਰੋ, ਵਾਪਸ ਕਰਾਉਣੇ ਯਾਰ, ਪਰਚੇ ਦਵਾਓ ਯਾਰ ਉਹਨਾਂ ਤੇ। ਤੁਸੀਂ ਕਰੋ ਭਾਈ, ਚੁਣੇ ਹੋਏ ਨੁਮਾਇੰਦੇ ਹੋ ਯਾਰ ਸਾਡੇ, ਕਿਉਂ ਨਹੀਂ ਕਰਵਾ ਰਹੇ ਯਾਰ?
ਪਰ ਐ ਨਜਾਇਜ਼ ਧੱਕਾ, ਐਡੀਆਂ ਗੰਦੀਆਂ ਧਾਰਾਵਾਂ ਲਾ ਕੇ ਪਰਚਾ ਯਾਰ, ਐਡੀਆਂ ਗੰਦੀਆਂ ਧਾਰਾਵਾਂ ਦੇ ਨਾਲ ਪਰਚਾ ਯਾਰ, ਇਹ ਸ਼ੋਭਾ ਨਹੀਂ ਦੇ ਰਿਹਾ ਤੁਹਾਨੂੰ ਬਈ। ਕਿਸੇ ਵੀ ਹਾਲਤ ਦੇ ਵਿੱਚ ਇਹ ਤੁਹਾਨੂੰ ਸ਼ੋਭਾ ਨਹੀਂ ਦੇ ਰਿਹਾ। ਬਹੁਤ ਜ਼ਿਆਦਾ ਦੁਖਦ ਹੈ। ਇਸ ਆਸ ਤੇ ਉਮੀਦ ਦੇ ਨਾਲ ਕਿ ਯਾਰ ਸਰਕਾਰ ਇਸ ਪਾਸੇ ਸੋਚੇ ਯਾਰ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਯਾਰ ਤੁਸੀਂ, ਲੋਕਾਂ ਨਾਲ ਇੰਨਾ ਧੱਕਾ ਯਾਰ। ਤੁਹਾਡਾ ਕਿਹੜਾ, ਤੁਹਾਡੇ ਜਿਹੜੇ ਜਿੰਨੇ ਐਮਐਲਏ ਸਾਡੇ ਜਾਣਕਾਰ ਨੇ ਜਾਂ ਦੋਸਤ ਨੇ ਜਾਂ ਜਾਣਦੇ ਨੇ, ਕਿਹੜਾ ਇਸ ਗੱਲ ਨੂੰ ਸਹੀ ਕਹਿੰਦਾ, ਮੈਨੂੰ ਦੱਸ ਤਾਂ ਦਿਓ ਯਾਰ ਕਿ ਯਾਰ ਇਹ ਕਾਨੂੰਨ ਰਹਿ ਗਿਆ ਯਾਰ, ਇਹ ਕਾਨੂੰਨ ਹੈ ਯਾਰ। ਜੋ ਕੋਈ ਹੱਕ ਦੀ ਗੱਲ ਕਰਦਾ, ਸੱਚ ਦੀ ਗੱਲ ਕਰਦਾ, ਇਨਸਾਨੀਅਤ ਦੀ ਗੱਲ ਕਰਦਾ, ਉਹ ਚੁਭਣ ਲੱਗ ਗਿਆ ਯਾਰ। ਇਹ ਬਹੁਤ ਜ਼ਿਆਦਾ ਦੁਖਦਾਇਕ ਹੈ। ਬਸ ਮੈਂ ਲਾਈਵ ਆਪਦਾ ਇੱਥੇ ਸਮਾਪਤ ਕਰਦਾ ਤੇ ਇਸ ਇੱਕ ਤਾਂ 29 ਤਰੀਕ ਨੂੰ ਸਾਰਿਆਂ ਨੇ ਉੱਥੇ ਜ਼ਰੂਰ ਪਹੁੰਚਣਾ ਤੇ ਦੂਜਾ ਸਰਕਾਰ ਇਸ ਪਾਸੇ ਧਿਆਨ ਦੇਵੇ ਯਾਰ, ਲੋਕਾਂ ਦੇ ਦਿਲੋਂ ਤੁਹਾਨੂੰ ਲਾਓ ਬਾਈ। ਜੇ ਲੋਕਾਂ ਨੇ ਦਿਲਾਂ ਤੋਂ ਲਾਤਾ ਤਾਂ ਫਿਰ ਭਾਈ ਸਮਾਂ ਬਹੁਤਾ ਨਹੀਂ ਰਹਿਣਾ ਵਾ। ਦੇਖੋ, ਅਰਜਨ ਦੇ ਕਿਸੇ ਸਮੇਂ ਤਾਂ ਉਹਨੇ ਤੀਰ ਚਲਾਇਆ, ਮੱਛੀ ਦੀ ਅੱਖ 'ਚ ਵੱਜਿਆ ਤੇ ਕਿਸੇ ਸਮੇਂ ਚੱਲਿਆ ਹੀ ਨਹੀਂ। ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੇ ਹੱਥ, ਠੀਕ ਹੈ ਨਾ? ਇਸ ਲਈ ਆਓ ਪੰਜਾਬ ਦੀ, ਪੰਜਾਬੀਆਂ ਦੀ ਅਤੇ ਇਨਸਾਨੀਅਤ ਦੀ ਗੱਲ ਕਰੀਏ। ਧੰਨਵਾਦ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਅੱਜ ਭਾਨੇ ਸਿੱਧੂ ਦੀ ਰਿਹਾਈ ਹੋਣੀ ਸੀ ਤੇ ਉਸ ਉੱਪਰ ਦੋਸਤੋ ਇੱਕ ਹੋਰ ਨਵਾਂ ਕੇਸ ਦਰਜ ਕਰਕੇ ਉਸ ਨੂੰ ਰਿਮਾਂਡ ਤੇ ਲੈ ਲਿਆ ਹੈ। ਤੇ ਜੋ ਵੀ ਦੋਸਤੋ ਕਿਸਾਨ ਆਗੂ jagjit singh dallewal ਨੇ ਆਪਣੇ ਵਿਚਾਰ ਰੱਖੇ ਤੇ ਭਾਨੇ ਸਿੱਧੂ ਦੇ ਦੋਸਤ sukh jagraon ਨੇ ਜੋ ਵੀ ਭਾਨੇ ਸਿੱਧੂ ਦੇ ਕੇਸ ਸੰਬੰਧੀ ਜਾਣਕਾਰੀ ਦਿੱਤੀ, ਤਾਂ ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੋਗੇ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ 'ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।